ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਪਾਂ ਚੱਲੇ ਆਂ ਸੁਬਹ ਸੁਬਹ
ਗਾਗਰ ਦੇ ਨਾਲ ਜੀ।
ਗਾਗਰ ਦੇ ਨਾਲ।
ਟਾਈਮ ਹੋ ਗਿਆ 2 ਵੱਜ ਗਏ ਸੁਬਹ ਦੇ।
ਤੇ 1 ਵਜੇ ਦੇ ਉੱਠੇ ਹੋਏ ਆ।
1 ਵਜੇ ਦੇ ਉੱਠੇ ਹੋਏ ਆ ਆਪਾਂ, ਨਹਾ ਧੋ ਕੇ ਤਿਆਰ ਹੋ ਗਏ ਤੇ ਇੱਕ ਬੰਦਾ ਸਾਡਾ ਬਹੁਤ ਸੁਸਤ ਆ, ਬਹੁਤ ਔਖਾ ਠਾਲਿਆ, ਹੁਣ ਬਾਥਰੂਮ ਦੇ ਵਿੱਚ ਆ ਦੇਖੋ।
ਮੈਂ ਤਾਂ 1:45 ਵਜੇ ਉੱਠਿਆ, ਇਹੀ ਸਾਜਰੇ ਉੱਠੇ ਨੇ।
ਪਿੱਛੇ ਹੋ ਜਾਓ, ਮਾੜਾ ਥੋੜਾ ਪਿੱਛੇ ਹੋ ਜਾਓ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, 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 ਸਤਿਨਾਮ।
ਵਾਹਿਗੁਰੂ ਜੀ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫੇਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਆਏ। ਅਰਜਨ ਹਰਗੋਬਿੰਦ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ, ਘਰ ਨਉ ਨਿਧਿ ਆਇ। ਸਭ ਥਾਈਂ ਹੋਇ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕਲਗੀਧਰ ਜੀ ਪਿਤਾ ਪੰਥ ਦੇ ਵਾਲੀ, ਅੰਮ੍ਰਿਤ ਕੇ ਦਾਤੇ ਸਭ ਥਾਈਂ ਹੋਏ ਸਹਾਇ। ਸੇਵਾ ਕਰਨ ਦਾ ਬਲ ਬਖਸ਼ਣਾ, ਭੂਲ ਚੂਕ ਮਾਫ ਕਰਨਾ, ਆਈਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨੀ, ਕਾਰਜ ਰਾਸ ਕਰਨੇ, ਯਾਤਰਾ ਸਫਲੀ ਕਰਨੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ।
ਬਾਬਾ ਜੀ ਲੰਗਰ ਤੋਂ ਬੋਲਣ ਵਾਲੇ ਬਾਬੇ ਨੂੰ।
ਰਾਹ ਛੱਡ ਕੇ ਹੋ ਜਾਓ, ਰਾਹ ਛੱਡ ਕੇ ਹੋ ਜਾਓ। ਇੱਧਰ ਹੋ ਜਾਓ ਵਾਹਿਗੁਰੂ, ਇੱਧਰ ਹੋ ਜਾਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹੋ ਜਾਓ, ਖੁੱਲੇ ਹੋ ਜਾਓ। ਸਤਿਨਾਮ ਵਾਹਿਗੁਰੂ। ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਸਤਿਨਾਮ ਵਾਹਿਗੁਰੂ, ਸਤਿਨਾਮ। ਰਾਹ ਛੱਡ ਕੇ ਹੋ ਜਾਓ, ਪਿੱਛੇ ਹੋ ਜਾਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਪਿੱਛੇ ਹੋ ਜਾਓ ਵਾਹਿਗੁਰੂ।
ਵਾਹਿਗੁਰੂ, ਖੁੱਲੇ ਖੁੱਲੇ ਹੋ ਗਿਆ, ਖੁੱਲਾ ਖੁੱਲਾ ਹੋ ਗਿਆ ਬਾਬਾ ਜੀ। ਵਾਹਿਗੁਰੂ, ਅੱਗੇ ਚਲੋ। ਚਲਦੇ ਚਲਦੇ ਬਣਾ ਬਾਬਾ ਜੀ, ਤੁਰੇ ਤੁਰਦੇ ਚਲੋ।
ਪਿੱਛੇ ਹੋ ਜਾਓ ਵਾਹਿਗੁਰੂ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਖੁੱਲਾ ਖੁੱਲਾ ਹੋ ਜਾਓ। ਪਿੱਛੇ ਹੋ ਕੇ, ਪਿੱਛੇ ਹੋ ਜਾਓ।
ਵਾਹਿਗੁਰੂ, ਸਾਈਡ ਤੇ ਹੋ ਕੇ, ਖੁੱਲੇ ਹੋ ਕੇ ਚਲੋ, ਖੁੱਲੇ ਸਾਈਡ ਤੇ ਹੋ ਜਾਓ। ਪਿੱਛੇ ਲੰਘੋ, ਗਾਗਰ ਦੇ ਪਿੱਛੇ ਹੋ ਕੇ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਸਤਿਨਾਮ ਵਾਹਿਗੁਰੂ,
ਵਾਹਿਗੁਰੂ। ਸਾਈਡ ਤੇ ਹੋ ਕੇ, ਖੁੱਲੇ ਹੋ ਕੇ ਚਲੋ, ਖੁੱਲੇ ਸਾਈਡ ਤੇ ਹੋ ਜਾਓ। ਪਿੱਛੇ ਲੰਘੋ, ਗਾਗਰ ਦੇ ਪਿੱਛੇ ਹੋ ਕੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਸਾਈਡ ਤੇ ਹੋ ਕੇ, ਸਾਈਡ ਤੇ ਹੋ ਕੇ, ਸਾਈਡ ਤੇ ਹੋ ਕੇ। उन्हें तेरे भाई के भरोसे में रहेगा।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਇੱਕ ਸਾਈਡ ਹੋ ਕੇ ਵਾਹਿਗੁਰੂ ਜੀ, ਇੱਕ ਸਾਈਡ ਹੋ ਕੇ। ਖੁੱਲ੍ਹੇ ਹੋ ਕੇ ਵਾਹਿਗੁਰੂ ਜੀ, ਖੁੱਲ੍ਹੇ ਹੋ ਕੇ ਚਲੋ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਰੇ ਨਾਮ ਜਪੋ ਵਾਹਿਗੁਰੂ ਜੀ,
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪਿੱਛੇ ਹੋ ਕੇ ਵਾਹਿਗੁਰੂ ਜੀ, ਇੱਕ ਸਾਈਡ ਹੋ ਕੇ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਚਲੋ, ਚਲੋ, ਆਗੇ ਚਲੋ, ਆਗੇ ਚਲੋ ਵਾਹਿਗੁਰੂ। ਚੱਲਦੇ ਰਹੋ ਆਗੇ ਵਾਹਿਗੁਰੂ, ਚੱਲਦੇ ਰਹੋ ਵੀਰ ਆਗੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਚੱਲਦੇ ਰਹੋ ਵਾਹਿਗੁਰੂ, ਚੱਲਦੇ ਰਹੋ ਵੀਰ, ਚੱਲਦੇ ਰਹੋ ਅੱਗੇ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਾਈਡ ਤੋਂ ਅੱਗੇ ਹੋ ਜਾਓ, ਅੱਗੇ ਹੋ ਜਾਓ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਚਲੋ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਖੁੱਲ੍ਹਾ ਹੋ ਜਾਓ, ਖੁੱਲ੍ਹਾ ਹੋ ਜਾਓ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ। ਸੱਚੇ ਪਾਤਸ਼ਾਹ।